ਗੁਰਦੁਆਰਾ ਜਾਗੋ ਸ਼ਹੀਦ ਪਿੰਡ ਕੋਹਾਲੀ ਵਿਖੇ ਹੋਲੇ ਮਹੱਲੇ ਦੇ ਸਬੰਧ ਵਿੱਚ ਚੱਲ ਰਹੇ 10 ਰੋਜ਼ਾ ਜੋੜ ਮੇਲੇ ਦੌਰਾਨ ਬਾਬਾ ਜਾਗੋ ਸ਼ਹੀਦ ਪ੍ਰਬੰਧਕ ਕਮੇਟੀ ਵੱਲੋਂ ਗ੍ਰਾਮ ਪੰਚਾਇਤ ਕੋਹਾਲੀ, NRI ਵੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਚੌਥਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਪਹਿਲਾ ਮੈਚ ਬੱਚਿਆਂ ਦੀਆਂ ਛੋਟੀਆਂ ਟੀਮਾਂ ਵਿੱਚ ਬਾਬਾ ਸਿੱਧ ਸਿਲਵਰਾ ਕਬੱਡੀ ਕਲੱਬ ਸਰਾਂਗੜਾ ਅਤੇ ਮਹਾਰਾਣੀ ਜਿੰਦ ਕੌਰ ਕਬੱਡੀ ਕਲੱਬ ਓਡਰ ਦਰਮਿਆਨ ਕਰਵਾਇਆ ਗਿਆ, ਜਿਸ ਵਿੱਚ ਓਡਰ ਦੀ ਟੀਮ ਜੇਤੂ ਰਹੀ। ਓਡਰ ਅਤੇ USA ਦੀਆਂ ਟੀਮਾਂ ਦਰਮਿਆਨ ਮੈਚ ਖੇਡਿਆ ਗਿਆ। ਕਪੂਰਥਲਾ ਅਤੇ ਗੁਰਦਾਸਪੁਰ ਦੀਆਂ ਲੜਕੀਆਂ ਦਰਮਿਆਨ ਵੀ ਕਬੱਡੀ ਦਾ ਦਿਲਚਸਪ ਸ਼ੋਅ ਮੈਚ ਕਰਵਾਇਆ ਗਿਆ। ਸੈਮੀਫਾਈਨਲ ਵਿੱਚ ਆਜ਼ਾਦ ਕਬੱਡੀ ਕਲੱਬ ਟਪਿਆਲਾ ਅਤੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਆਹਮੋ ਸਾਹਮਣੇ ਹੋਏ, ਜਿਸ ਵਿੱਚ ਘੁਮਾਣ ਦੀ ਟੀਮ ਜੇਤੂ ਰਹੀ ਅਤੇ ਕਬੱਡੀ ਦਾ ਫਾਈਨਲ ਮੁਕਾਬਲਾ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਨੇ ਰਮਦਾਸ ਦੀ ਟੀਮ ਨੂੰ ਹਰਾ ਕੇ ਜਿੱਤ ਲਿਆ ਅਤੇ ਕੱਪ ਆਪਣੇ ਨਾਮ ਕੀਤਾ। ਇਹਨਾਂ ਮੈਚਾਂ ਵਿੱਚ ਬੈਸਟ ਜਾਫੀ ਚੁਣੇ ਗਏ ਰਾਣਾ ਲੋਪੋਕੇ ਅਤੇ ਬੈਸਟ ਰੇਡਰ ਗੁਰਲਾਲ ਨੂੰ 31-31 ਹਜ਼ਾਰ ਰੁਪਏ ਦੇ ਕੇ ਬਾਬਾ ਜਾਗੋ ਸ਼ਹੀਦ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਪਦਾਰਥ ਪਹਿਲਵਾਨ ਜੱਸੀ ਕੋਚ, ਰੇਸ਼ਮ ਸਿੰਘ ਨੰਬਰਦਾਰ ਸਮੇਤ ਪ੍ਰਮੁੱਖ ਸ਼ਖਸੀਅਤਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਡੇਰਾ ਬਾਬਾ ਮਿਹਰਦਾਸ ਪਿੰਡ ਕੋਹਾਲੀ ਦੇ ਮੁਖੀ ਬਾਬਾ ਜੋਗਮੁਨੀ, ਗੁਰਦੁਆਰਾ ਬਾਬਾ ਜਾਗੋ ਸ਼ਹੀਦ ਦੇ ਹੈੱਡ ਗ੍ਰੰਥੀ ਬਾਬਾ ਗੁਰਪ੍ਰੀਤ ਸਿੰਘ ਖਿਆਲਾ, ਸਰਪੰਚ ਗੁਰਜੰਟ ਸਿੰਘ ਕੋਹਾਲੀ ਸਮੇਤ ਇਲਾਕੇ ਦੇ ਪੰਚ ਸਰਪੰਚ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਤੋਂ ਇਲਾਵਾ ਪ੍ਰੀਤਮ ਸਿੰਘ ਕੁਸ਼ਤੀ ਅਖਾੜਾ ਰੱਖ ਕੋਹਾਲੀ ਦੇ ਪਹਿਲਵਾਨ ਪ੍ਰਵੀਨ ਕੋਹਾਲੀ ਅਤੇ ਮਨਜੀਤ ਖੱਤਰੀ ਹਰਿਆਣਾ ਦਰਮਿਆਨ ਝੰਡੀ ਦੀ ਕੁਸ਼ਤੀ ਵੀ ਕਰਵਾਈ ਗਈ, ਜਿਸ ਵਿੱਚ ਪ੍ਰਵੀਨ ਪਹਿਲਵਾਨ ਜੇਤੂ ਰਹੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕਬੱਡੀ ਕੱਪ ਤੇ 1 ਨੰਬਰ ਦੀ ਝੰਡੀ ਦੀ ਜਿਹੜੀ ਕੁਸ਼ਤੀ ਆ, ਧੰਨ ਧੰਨ ਬਾਬਾ ਜਾਗੋ ਸ਼ਹੀਦ ਜੀ ਦੇ ਦਰ ਤੇ ਲਗਭਗ 15ਵਾਂ ਹੋਲਾ ਮਹੱਲਾ ਜਿਹੜਾ ਮਨਾਇਆ ਗਿਆ ਏ, ਉਹਦੇ ਸਬੰਧ ਵਿੱਚ ਆ ਚੌਥਾ ਕਬੱਡੀ ਕੱਪ ਹੋਇਆ ਵਾ, ਜਿਹਦੇ ਵਿੱਚ ਇੱਕ ਨਾਮੀ ਦੇ ਜਿਹੜੇ ਆਪਾਂ ਰੇਡਰ ਤੇ ਜਾਫੀ ਸੱਦੇ ਸੀ। ਉਹ ਕਿਰਪਾ ਦੇ ਨਾਲ, ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੱਜ ਇੱਕ ਕੁਸ਼ਤੀ ਝੰਡੀ ਦੀ ਕਰਵਾਈ ਗਈ। ਨਾਲ ਅਸੀਂ ਇਹ ਧੰਨਵਾਦ ਕਰਦੇ ਹਾਂ ਇਲਾਕੇ ਦਾ, ਇਲਾਕੇ ਦੀਆਂ ਸੰਗਤਾਂ ਦਾ, NRI ਵੀਰਾਂ ਦਾ, ਤੇ ਜਿਨ੍ਹਾਂ ਨੇ ਇਹ ਪ੍ਰਬੰਧਕ ਕਮੇਟੀ ਦਾ, ਜਿਹਨੇ ਐਡਾ ਵੱਡਾ ਸਹਿਯੋਗ ਦਿੱਤਾ। ਅੱਜ ਤੋਂ 15ਵਾਂ ਜਿਹੜਾ ਹੋਲਾ ਮਹੱਲਾ ਮਨਾਇਆ ਗਿਆ ਹੈ। ਇੱਥੇ ਹੀ ਅੱਜ ਬਹੁਤ ਹੀ ਉੱਚ ਪੱਧਰ ਤੇ ਕਬੱਡੀ ਦੇ ਮੈਚ ਹੋਏ ਆ, ਲੜਕੀਆਂ ਦੇ ਮੈਚ ਹੋਏ ਆ, ਕੁਸ਼ਤੀਆਂ ਕਰਵਾਈਆਂ ਗਈਆਂ। ਅਸੀਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਬੜੀ ਕਿਰਪਾ ਹੋਈ, ਮਿਹਰ ਹੋਈ ਹੈ। ਹਰ ਸਾਲ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜੇ ਦੇ ਸਬੰਧ ਅੰਦਰ ਜੋ ਲੰਗਰਾਂ ਦੇ ਪ੍ਰਵਾਹ ਜਿੱਥੇ ਚੱਲਦੇ ਨੇ, ਗੁਰਮਤਿ ਸਮਾਗਮਾਂ ਦੇ ਪ੍ਰਵਾਹ ਚੱਲਦੇ ਨੇ, ਉੱਥੇ ਹੀ ਸਤਿਗੁਰੂ ਦੀ ਕਿਰਪਾ ਦੇ ਨਾਲ ਕਬੱਡੀ ਦੇ ਮੈਚ ਵੀ ਹਰ ਸਾਲ ਕਰਵਾਏ ਜਾਂਦੇ ਨੇ। ਇਹ ਕਬੱਡੀ ਦੇ ਮੈਚ ਤਾਂ ਕਰਵਾਏ ਜਾਂਦੇ ਕਿ ਜੋ ਅੱਜ ਸਾਡੀ ਪੀੜ੍ਹੀ ਜਿਹੜੀ ਹੈ, ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਦੇ ਵਿੱਚ ਰੁੜ੍ਹਦੀ ਜਾ ਰਹੀ ਹੈ, ਗਲਤ ਪਾਸੇ ਵੱਲ ਤੁਰੀ ਜਾਂਦੀ ਹੈ। ਇਸ ਕਰਕੇ ਆਪਾਂ ਕਬੱਡੀ ਦੇ ਮੈਚ ਕਰਵਾਉਂਦੇ ਹਾਂ ਕਿ ਸਾਡੇ ਨੌਜਵਾਨ ਵੀਰਾਂ ਨੂੰ ਉਤਸ਼ਾਹ ਆਵੇ, ਇੱਕ ਬਲ ਆਵੇ ਕਿ ਆਪਾਂ ਵੀ ਇਹਨਾਂ ਵਰਗੇ ਬਣ ਕੇ ਆਪਣੇ ਜੀਵਨ ਨੂੰ ਜਿਹੜਾ ਸਫਰ ਕਰੀਏ, ਆਪਣੇ ਸਰੀਰ ਨੂੰ ਸਾਂਭੀਏ, ਤੇ ਕਬੱਡੀ ਦੇ ਮੈਚ ਜਿਹੜੇ ਤਾਂ ਕਰਵਾਏ ਜਾਂਦੇ ਨੇ ਅੱਜ।
ਕਿੰਨਵਾਂ ਮੈਚ ਹੈ ਬਾਬਾ ਜੀ ਅੱਜ?
ਇਹ ਇਸ ਸਾਲ ਜੀ ਚੌਥਾ ਮੈਚ ਆ ਕਬੱਡੀ ਦਾ।
ਹਾਂ, ਇਹ ਸਭ ਤੋਂ ਪਹਿਲਾਂ ਛੋਟੇ ਬੱਚੇ ਕਬੱਡੀ ਵਾਲੇ ਲੱਗੇ ਸੀ, ਉਸ ਤੋਂ ਬਾਅਦ ਇੱਕ ਟੀਮ ਹੋਰ ਲੱਗੀ ਸੀ, ਫਿਰ ਲੜਕੀਆਂ ਦੀ ਟੀਮ ਲੱਗੀ ਸੀ ਤੇ ਬਾਅਦ ਵਿੱਚ ਫਿਰ ਲਾਸਟ ਘੁਮਾਉਣ ਵਾਲੀ ਟੀਮ ਲੱਗੀ ਤੇ ਚਾਰ ਟੀਮਾਂ।
ਕੁਸ਼ਤੀਆਂ ਵੀ ਹੋਈਆਂ ਨਾਲ?
ਹਾਂ, ਕੁਸ਼ਤੀਆਂ ਵੀ ਹੋਈਆਂ। ਕੁਸ਼ਤੀ ਬਹੁਤ ਨਾਮਵਰ ਕਦੇ 1 ਲੱਖ ਰੁਪਏ ਦੀ ਕੁਸ਼ਤੀ ਹੋਈ ਜੀ, ਜਿੱਥੋਂ ਇੱਕ ਮਹਾਰਾਸ਼ਟਰ, ਹਰਿਆਣੇ ਤੋਂ ਆਇਆ ਸੀ ਤੇ ਇੱਕ ਆਪਣੇ ਤੋਂ ਕੋਹਾਲੀ ਤੋਂ ਸਿੰਘ ਸੀ ਜੀ।
ਆਈ ਹੋਈ ਸਾਧ ਸੰਗਤ ਦਾ ਧੰਨਵਾਦ ਕਰ।
ਹਾਂਜੀ, ਹਾਂਜੀ।
ਆਈ ਹੋਈ ਸਾਧ ਸੰਗਤ।
ਸੋ ਬਹੁਤ ਬਹੁਤ ਧੰਨਵਾਦ ਜੀ ਆਪ ਸਮੂਹ ਸੰਗਤਾਂ ਦਾ, ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ। ਸਤਿਗੁਰੂ ਦੀ ਕਿਰਪਾ ਹੋਈ, ਮਿਹਰ ਹੋਈ ਹੈ। ਕਬੱਡੀ ਦਾ ਮੈਚ ਜਿਹੜਾ ਬੜਾ ਵਧੀਆ ਨਿਰਵਿਘਨਤਾ ਸਹਿਤ ਜਿਹੜੇ ਕਾਰਜ ਰਾਸ ਹੋਏ ਨੇ। ਬਹੁਤ ਬਹੁਤ ਧੰਨਵਾਦ ਆਪ ਸੰਗਤਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।